ਜਿੱਥੇ ਪਾਪਾ ਦਾ ਪੈਰ ਠੀਕ ਹੋਇਆ ਸੀ ਜਦੋਂ ਪਾਪਾ ਨੂੰ ਸੱਪ ਖਾਧਾ।
ਕੋਈ ਨਾ ਬੁੜੀ ਠੀਕ ਹੋਈ ਸੀਗੀ, ਚਾਹ ਚੂ ਪੈ ਗਈ ਸੀ, ਖਣੀ ਮੱਚ ਗਈ। ਅੰਕਲ, ਤੁਸੀਂ ਪਾਪਾ ਦਾ ਪੈਰ ਠੀਕ ਕੀਤਾ ਸੀ, ਬਹੁਤ ਬਹੁਤ ਧੰਨਵਾਦ।
ਨਾ ਤੁਸੀਂ।
ਤੇ ਅਸੀਂ ਸੋਚਿਆ ਵੀ ਕਿਉਂ ਨਾ ਤੁਹਾਡੀ ਵੀਡੀਓ ਪਾ ਕੇ ਪਾਈ ਜਾਵੇ, ਇਸ ਕਰਕੇ। ਚੁੱਪ ਚੁੱਪ ਚੁੱਪ। ਸਾਡੀ ਵੀ ਮੰਮੀ ਆ ਭਰਾ ਉਹ।
ਨਹੀਂ ਨਹੀਂ।
ਇਹ ਕੀ ਭੱਜਿਆ ਹੋ ਗਿਆ? ਇਹ ਪਤਾ ਨਹੀਂ ਕੀ ਬੋਲੀ, ਨਾਲ ਤਾਂ ਪਿੱਛੇ ਹਟ ਗਿਆ।
ਬਣਾਈ ਸੀ।
ਨਿੱਕੀ ਪਿੰਕੀ ਸਾਡੇ ਨਾਲ ਆਈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਅਸੀਂ ਆਏ ਹੋਏ ਸੀ ਨਾਨਕੀ ਤੇ ਹੁਣ ਅਸੀਂ ਚੱਲੇ ਹਾਂ ਸੰਗਤ ਮੰਡੀ, ਜਿੱਥੇ ਪਾਪਾ ਦਾ ਪੈਰ ਠੀਕ ਹੋਇਆ ਸੀ ਜਦੋਂ ਪਾਪਾ ਨੂੰ ਸੱਪ ਸੀ ਤੇ ਉਦੋਂ ਜ਼ਖਮ ਤੇ ਆਰਾਮ ਨਹੀਂ ਆਈ ਜਾਂਦਾ ਸੀ, ਵੈਸੇ ਇਲਾਜ ਪੂਰਾ ਹੋ ਚੁੱਕਿਆ ਸੀ। ਫਿਰ ਪਾਪਾ ਦੀ ਦਵਾਈ ਚੱਲੀ ਸੀ ਸੰਗਤ ਮੰਡੀ ਤੋਂ। ਹੁਣ ਤੁਹਾਨੂੰ ਦਿਖਾਉਣੇ ਆ ਉਹ ਸੰਗਤ ਮੰਡੀ ਹੈ ਕਿੱਥੇ ਤੇ ਉਹਦੀ ਪੂਰਾ ਐਡਰੈਸ ਪਾਵਾਂਗੇ, ਕਿਉਂਕਿ ਸਾਨੂੰ ਕਈ ਦਿਨ ਹੋ ਗਏ ਲਗਾਤਾਰ, ਕਿਉਂਕਿ ਆ ਮੀਂਹ ਦੇ ਮੌਸਮ ਕਰਕੇ ਕਈਆਂ ਦੇ ਸੱਪ, ਕੋਈ ਵੀ ਜਾਨਵਰ, ਕੋਈ ਜਾਨਵਰ ਖਾਧਾ ਜਾਂ ਉਸਦਾ ਜ਼ਖਮ ਆਰਾਮ ਨਹੀਂ ਆਈ ਜਾਂਦਾ, ਤੇ ਉਹ ਉੱਥੋਂ ਕੋਈ ਵੀ ਜ਼ਖਮ ਦੀ ਦਵਾਈ ਲੈ ਸਕਦੇ ਆ। ਐਡਰੈਸ ਤੁਹਾਨੂੰ ਦਿਖਾਉਣੀ ਹੈ ਕਿੱਥੇ ਉਹ ਸੰਗਤ ਮੰਡੀ। ਰਾਹ ਕਿੰਨੇ ਸੋਹਣੇ ਬਣ ਗਏ ਹਨਾ।
ਹੂੰ। ਹੈਂ?
ਇੱਥੋਂ ਪਤਾ ਕਿਵੇਂ ਲ- ਦੱਸਿਆ ਕਿਹਨੇ ਸੀ ਮਾਮਾ ਜੀ ਵੀ ਇੱਥੇ ਸੰਗਤ ਵੈਦ?
ਆਹਾ, ਯਾਦ ਨਹੀਂ ਮੇਰੇ।
ਹਾਂਜੀ।
ਇਹ ਤੇਰੇ ਸਹੁਰੇ ਨੇ ਦੱਸਿਆ।
ਕੋਈ ਨਾ ਬੁੜੀ ਠੀਕ ਹੋਈ ਸੀਗੀ, ਚਾਹ ਚੂ ਪੈ ਗਈ ਸੀ, ਖਣੀ ਮੱਚ ਗਈ ਸੀਗੀ, ਪਤਾ ਨਹੀਂ ਕੀ ਹੋਇਆ ਸੀ ਉਹਨੂੰ।
ਅੱਛਾ, ਮਾਮੀ ਜੀ ਦੇ ਪਾਪਾ ਨੇ।
ਹਾਂ,
ਆਪਦੀ ਦਵਾ ਦੂਜੀ ਵਾਰੀ ਵਾਲੀ ਜਨਮ ਭੂਮੀ ਤੇ ਤੁਸੀਂ ਕਿੰਨੇ ਸਾਲਾਂ ਬਾਅਦ ਚੱਲੇ ਹੋ?
ਹੈਂ ਪਾਪਾ?
ਦੋ ਹਜ਼ਾਰ ਨੌਂ ਚ ਆਏ ਸੀਗਾ।
ਸੰਗਤ ਮੰਡੀ ਸੀ ਹੈ ਨਾ ਮਾਮਾ ਜੀ?
ਹਾਂ।
ਹੂੰ।
ਕਰਮਨ, ਤੇਰਾ ਵਰਤ ਇੱਥੇ ਸੀ।
ਮੈਨੂੰ ਤਾਂ ਪਤਾ ਹੈ।
ਉਹ ਅੰਕਲ ਨਾਲ ਕੀ ਗੱਲ ਕਰੇਂਗੀ?
ਅੰਕਲ, ਤੁਸੀਂ ਪਾਪਾ ਦਾ ਪੈਰ ਠੀਕ ਕੀਤਾ ਸੀ, ਬਹੁਤ ਬਹੁਤ ਧੰਨਵਾਦ।
ਨਾ ਤੁਸੀਂ।
ਇਹ ਭਾਈ ਆਹ ਖੜੇ ਲੋਕ ਆਹੀ ਤਾਂ ਨਹੀਂ ਕਿਤੇ
ਆ ਯਾਰ,
ਹਾਂ, ਇੱਕ ਹੀ ਗੋਲੀ ਤਿੰਨ ਵਾਰੀ ਦੇਣੀ ਪੁੱਤ, ਇਸ ਤੜਕੇ, ਦੁਪਹਿਰੇ, ਰਾਤ ਨੂੰ। ਕੱਚੇ ਲੱਸੀ ਬਣਾ ਕੇ ਪਾਣੀ ਵੱਧ ਪਿਆ ਕਰ, ਜਦ ਕੱਚੇ ਲੱਸੀ ਪੀ ਵੱਧ ਤੋਂ ਵੱਧ।
ਪਾਣੀ ਤਾਂ ਬਹੁਤ ਪੀਂਦੇ ਆ।
ਚੰਗੀ ਗੱਲ ਆ ਪੁੱਤ, ਗਰਮ ਚੀਜ਼ ਨਹੀਂ ਖਾਣੀ, ਤਲੀ ਚੀਜ਼ ਨਹੀਂ ਖਾਣੀ ਇਹਦੇ ਚ। ਹੱਥ ਬਈ ਹੁਣ ਟਾਈਮ ਹੋ
ਅਸੀਂ ਨਾ ਦੋ ਹਜ਼ਾਰ ਨੌ ਚ ਪਾਪਾ ਦੇ ਸੱਪ ਖਾਧਾ ਸੀ ਤੇ ਤੁਹਾਡੇ ਤੋਂ ਦਵਾਈ ਲਈ ਸੀਗੀ ਅਸੀਂ, ਤੇ ਪਾਪਾ ਤੁਹਾਡੇ ਸਾਹਮਣੇ ਹੀ ਆ, ਬਹੁਤ ਵਧੀਆ ਜ਼ਖਮ ਨੂੰ ਆਰਾਮ ਆਇਆ।
ਠੀਕ ਹੈ ਪੁੱਤ। ਧੰਨ ਭਾਗ ਪੁੱਤ, ਧੰਨ ਭਾਗ।
ਤੇ ਉਸ ਤੋਂ ਬਾਅਦ ਨਾ ਡਾਕਟਰ ਵੀ ਆਪਣੇ ਜਿਵੇਂ ਇਲਾਜ ਹੈ ਨਾ ਸਹੀ ਹੋ ਗਿਆ ਸਭ ਸੈੱਟ, ਤੇ ਸਾਡੇ ਤੋਂ ਹੁਣ ਲੋਕ ਪੁੱਛਣ ਆਉਂਦੇ ਆ ਵੀ ਤੁਸੀਂ ਦੱਸੋ ਵੀ ਕਿੱਥੋਂ ਦਵਾਈ ਲੈਂਦੇ ਹੋ, ਕਿੱਥੋਂ ਦਵਾਈ ਲਈ ਸੀ, ਹੈ ਨਾ।
ਠੀਕ ਹੈ ਪੁੱਤ। ਠੀਕ ਹੈ ਜੀ, ਠੀਕ ਹੈ ਪੁੱਤ।
ਤੇ ਅਸੀਂ ਯੂਟਿਊਬਰ ਹਾਂ ਤੇ ਅਸੀਂ ਸੋਚਿਆ ਵੀ ਕਿਉਂ ਨਾ ਤੁਹਾਡੀ ਵੀਡੀਓ ਪਾ ਕੇ ਪਾਈ ਜਾਵੇ, ਇਸ ਕਰਕੇ ਅਸੀਂ ਵੀਡੀਓ ਪਾਉਣ ਆਏ ਹਾਂ।
ਹਾਂਜੀ। ਠੀਕ ਹੈ ਪੁੱਤ, ਠੀਕ ਹੈ। ਠੀਕ ਹੈ ਪੁੱਤ।
ਤੇ ਤੁਸੀਂ ਦੱਸੋਗੇ ਵੀ ਤੁਸੀਂ ਕਿਹੜੇ ਕਿਹੜੇ ਹੋਰ ਜ਼ਖਮਾਂ ਦੀ ਦਵਾਈ ਦਿੰਦੇ ਹੋ?
ਮੈਂ ਪੁੱਤ ਜ਼ਖਮਾਂ ਦੀ ਸਾਰੇ ਤਰ੍ਹਾਂ ਦੇ ਜ਼ਖਮਾਂ ਦੀ ਦਿੰਦਾ ਦਵਾਈ।
ਹਾਂਜੀ।
ਹਾਂ, ਕਿੰਨਾ ਮਰਜ਼ੀ ਜ਼ਖਮ ਹੋਵੇ, ਕੋਈ ਟੀਕਾ ਪੱਕਿਆ ਹੋਵੇ, ਕਿੰਨਾ ਮਰਜ਼ੀ ਡੂੰਘਾ ਜ਼ਖਮ ਹੋਵੇ, ਸੱਪ ਲੜਿਆ ਹੋਵੇ, ਕੁਛ ਹੀ ਹੋਵੇ, ਸਾਰੇ ਤਰ੍ਹਾਂ ਦੀ ਦਵਾਈ ਦਿੰਦਾ।
ਹਾਂ, ਠੀਕ। ਅਸੀਂ ਆਖਿਆ ਅੰਕਲ ਦੀ ਜ਼ਰੂਰ ਵੀਡੀਓ ਪਾ ਕੇ ਆਈਏ, ਹਨਾ।
ਕੋਈ ਗੱਲ ਨਹੀਂ। ਠੀਕ ਆ ਬਾਈ, ਜ਼ਖਮ ਤੇਰਾ ਕਿੱਥੇ ਸੀ?
ਹਾਂ ਹਾਂ ਬਾਈ, ਪੈਰ ਤੇ ਸੀ।
ਤੇਰੇ ਪੈਰ ਤੇ ਸੀ? ਠੀਕ ਹੈ, ਇੱਧਰ ਦਿਖਾਇਆ ਮਾੜਾ ਜੀ।
ਧੰਨਵਾਦ। ਤੇ
ਹਾਂ।
ਬਿਲਕੁਲ ਠੀਕ ਹੈ, ਪਤਾ ਹੀ ਨਹੀਂ ਲੱਗਦਾ ਤੇਰੇ ਵਧੀਆ ਬਣਾਦਾ, ਨਾਲ ਹੀ ਬਣਾਦਾ ਪੈਰ ਵੇਖਣਾ ਤੇਰਾ ਨਾ।
ਹੂੰ। ਹਾਂ।
ਹਾਂਜੀ।
ਹਾਂ, ਕਿਹੜਾ ਪਿੰਡ ਸੀ ਆਪਣਾ?
ਦੋਏ
ਸਾਡਾ ਪਿੰਡ ਡੰਗਰ ਖੇੜਾ, ਅਸੀਂ ਅਬੋਹਰ ਕੋਲ ਆ।
ਡੰਗਰ ਖੇੜਾ, ਠੀਕ ਆ, ਹੋਰ ਕੋਲ।
ਅਬੋਹਰ ਕੋਲੇ।
ਹਾਂ, ਡੰਗਰ, ਠੀਕ ਆ ਪੁੱਤ, ਠੀਕ ਆ।
ਹਾਂਜੀ।
ਮੇਰੇ ਕੋਲ ਤਾਂ ਪੁੱਤ ਇੰਨੀ ਦੂਰ ਦੂਰ ਦੇ ਆਉਂਦਾ, ਮੈਂ ਤੁਹਾਨੂੰ ਕੀ ਦਿਖਾਵਾਂ, ਮੇਰੇ ਕੋਲ ਇੰਨੇ ਜ਼ਖਮ ਆ ਤੁਸੀਂ ਦੇਖ ਨਹੀਂ ਸਕਦੇ।
ਹਾਂਜੀ।
ਹਨੂੰਮਾਨਗੜ੍ਹ ਦੇ ਦੂਰ, ਮਾਲਕ ਦੀ ਕਿਰਪਾ ਸਾਰੇ ਠੀਕ ਹੋ ਗਏ ਜਾਂਦੇ ਆ। ਇੱਕ ਵੀ ਮਰੀਜ਼ ਨਹੀਂ ਕੋਈ ਇਹੋ ਜਿਹਾ ਵੀ ਜਿਹੜਾ ਨਹੀਂ ਠੀਕ ਹੋ ਕੇ ਜਾਂਦਾ, ਸਾਰੇ ਠੀਕ ਹੋ ਗਏ ਆ ਜ਼ਖਮ ਵਾਸਤੇ।
ਹਾਂਜੀ। ਹਾਂਜੀ।
ਮਤਲਬ ਡਾਕਟਰ ਨੇ ਤਾਂ ਉਦੋਂ ਕਹਿ ਦਿੱਤਾ ਸੀਗਾ ਵੀ ਹਾਂ, ਇਹ ਠੀਕ ਨਹੀਂ ਹੋਣਾ।
ਹਾਂ, ਡਾਕਟਰ ਪੈਰ ਵੜਦੇ ਬਾਈ। ਮੈਂ ਮੇਰੇ ਕੋਲ ਪਰਸੋਂ ਤੇ ਮੈਨੂੰ ਫੋਟੋ ਪਾਈ ਸੀ ਇੱਕ ਮਰੀਜ਼ ਨੇ, ਇੰਨਾ ਬੁਰਾ ਹਾਲ ਮੇਰੇ ਹੁਣ ਇਹ ਨਹੀਂ ਪਤਾ ਕਿਹੜੇ ਬਾਹਰ ਤੇ ਕਿਹੜੇ ਤੇ ਚੱਲਦਾ ਉਹ।
ਅੱਛਾ। ਹੂੰ।
ਹਾਂ, ਜ਼ਖਮ ਦੇ ਪੁੱਤ ਆਪਾਂ ਜ਼ਖਮ ਵਾਸਤੇ ਇੱਕ ਗਦੂਦ ਵਧੇ, ਹੁਣ ਕਿਸੇ ਦੇ ਗਦੂਦ ਵਧੇ ਜਾਂਦੇ, ਬਜ਼ੁਰਗਾਂ ਦੇ ਨਾ ਗਦੂਦ ਵੱਜ ਜਾਂਦੇ ਪੁੱਤ ਓਏ।
ਹਾਂ।
ਤੁਹਾਡੇ ਏਰੀਏ ਦੇ ਬੜੇ ਹੁੰਦੇ ਮੇਰੇ ਕੋਲ ਬੁਰਜ ਸਿੱਧਵਾਂ, ਬੁਰਜ ਭਲਾ ਭਲਵਾਰਾ, ਲਾਹਰਾ, ਪਿੰਡਾਂ ਦੇ ਬਹੁਤ ਬਜ਼ੁਰਗ ਹੁੰਦੇ ਆ।
ਠੀਕ।
ਜਿਹਦੇ ਗਦੂਦ ਵੱਜ ਜਾਏ ਪੁੱਤ, ਗਰੰਟੀ ਹੋ ਜਾਂਦੀ ਹੈ। ਇੱਕ ਕਿਸੇ ਦੇ ਗਦੂਦ ਹੋਵੇ ਪੁੱਤ, ਕਿਸੇ ਦੇ ਫਲੇਰੀ ਹੋਵੇ, ਫਲੇਰੀ ਨੂੰ ਦੇ
ਹਾਂਜੀ।
ਹਾਂਜੀ ਹਾਂਜੀ, ਚਿੱਟੀ।
ਫਲੇਰੀਆ ਚਿੱਟੇ ਹੋ ਜਾਂਦੀ, ਚਿੱਟਾ ਹੋ ਜਾਂਦਾ ਹੈਗਾ, ਉਹ ਠੀਕ ਹੈ, ਸਾਰੇ ਠੀਕ ਹੋ ਗਏ।
ਹਾਂਜੀ।
ਕੱਲ ਮੇਰੇ ਕੋਲ ਬੱਚਾ ਆਇਆ ਸੀ ਇੱਕ ਇੱਧਰ ਉੱਥੋਂ ਦਾ, ਉਹ ਦੋ ਮਹੀਨੇ ਹੋ ਗਏ ਇੱਥੇ ਸੀ, ਜਮਾ ਠੀਕ ਹੋ। ਕੁੜੀਆਂ ਇਹ ਹੁੰਦੀ ਕੁੜੀਆਂ ਦੇ ਪੁੱਤ ਜ਼ਿਆਦਾ ਬਿਮਾਰੀ, ਕਿਸੇ ਦੇ ਗਲ ਤੇ ਹੋ ਗਈ, ਕਿਸੇ ਦੇ ਇੱਥੇ ਹੋਠ ਤੇ ਹੋ ਗਈ ਪੁੱਤ, ਇਹ ਕਿਤੇ ਇਹਦੀ ਹੋ ਗਈ। ਇਹ ਬਹੁਤ ਗੰਦੀ ਬਿਮਾਰੀ ਹੈ ਫਲੇਰੀ ਹੁੰਦੀ, ਪਹਿਲਾਂ ਤੇਰੇ ਡੱਬ ਪੈ ਗਏ, ਦੱਬ ਜਾ ਪੈ ਜਾਂਦਾ, ਉਹ ਬਹੁਤ ਗੰਦੀ ਚੀਜ਼ ਹੈ ਪੁੱਤ।
ਹਾਂਜੀ।
ਗਰੰਟੀ ਲਾ ਜਾ, ਤਿੰਨ ਮਹੀਨੇ ਦਵਾਈ ਦਊਂਗਾ ਪੁੱਤ, ਤਿੰਨ ਮਹੀਨੇ ਠੀਕ ਮਾਲਕ ਨਹੀਂ ਕਰੂਗਾ ਉੱਥੇ।
ਹਾਂ, ਫਿਰ ਤੁਸੀਂ ਸਾਨੂੰ ਐਡਰੈਸ ਜ਼ਰੂਰ ਦਿਓ ਤਾਂ ਕਿ ਅਸੀਂ ਪਾ ਸਕੀਏ।
ਲੈ, ਠੀਕ ਹੈ ਪੁੱਤ, ਠੀਕ ਹੈ,
ਠੀਕ।
ਕੋਈ ਫੋਟੋਆਂ ਆਉਣੀ ਆ?
ਠੀਕ ਹੈ।
ਕਿ ਜਿਨ੍ਹਾਂ ਦਾ ਇਲਾਜ ਹੋਇਆ ਤੇ ਆਪਾਂ।
ਪੁੱਤ ਮੈਂ ਤਾਂ ਆਪੇ ਫਿਰ ਆਪਦੇ ਹੰਕਾਰ ਹੋ ਜਾਂਦਾ ਧੀਏ, ਮੈਂ ਨਾ ਉਹ ਨਹੀਂ ਕਰਦਾ ਹੈਗਾ।
ਅੱਛਾ।
ਹਾਂਜੀ।
ਮੈਂ ਕਹਿੰਦਾ ਵੀ ਆਪਾਂ ਮਾਲਕ ਤੋਂ ਡਰ ਕੇ ਕਹਿੰਦੇ, ਮੇਰੇ ਕੋਲ ਇੰਨੇ ਜ਼ਖਮ ਜਿਹੜੇ ਡਾਕਟਰ ਕਹਿੰਦੇ ਵੱਢਣ ਆਏ ਗਏ ਵੀ ਵੱਢ ਦਾਂਗੇ ਅਸੀਂ, ਉਹ ਵੀ ਠੀਕ ਕੀਤੇ ਹੋਏ ਆ।
ਹਾਂ, ਆ ਪਾਪਾ ਦਾ ਵੀ ਆਈ ਹੈ ਹਾਂਜੀ।
ਹਾਂ, ਮੈਂ ਫੋਟੋਆਂ, ਹਾਂ, ਮੈਂ ਨਾ ਫੋਟੋਆਂ ਰੱਖਿਆ ਕਰੂੰ ਪੁੱਤ ਗਾਂਹ ਨੂੰ,
ਹਾਂਜੀ।
ਹਾਂਜੀ।
ਫੋਟੋ ਖਿੱਚ ਕੇ ਰੱਖਿਆ ਕਰੂੰਗਾ।
ਹਾਂ।
ਮੈਨੂੰ ਕਈਆਂ ਨੇ ਆਖਿਆ ਤੁਸੀਂ ਫੋਟੋ ਖਿੱਚ ਕੇ ਰੱਖਿਆ ਕਰੋ। ਮੈਂ ਕਹਿੰਦਾ ਯਾਰ ਆਪਾਂ ਨੂੰ ਬਾਈ ਕਿਉਂ, ਆਪਾਂ ਨੂੰ ਮੈਨੂੰ ਪਤਾ ਆਪਦੇ ਮਾਲਕ ਤੇ ਡੋਰੀ ਆਪਾਂ ਨੂੰ ਵੀ ਆਪਾਂ ਕਿਹੜਾ ਕੋਈ ਲਾਲਚ ਕਰਦਾ ਕਿਸੇ ਦਾ, ਕਿਸੇ ਦਾ ਭਲਾ ਹੋਵੇ।
ਹਾਂਜੀ। ਠੀਕ ਹੈ ਸਰ। ਸਹੀ ਹੈ।
ਹਾਂਜੀ।
ਠੀਕ ਹੈ, ਆਪਣਾ ਭਲਾ ਹੀ ਹੋਵੇ।
ਹਾਂਜੀ।
ਜ਼ਖਮ ਨਹੀਂ ਪੁੱਤ ਰਹਿੰਦਾ, ਕਿੰਨਾ ਮਰਜ਼ੀ ਵਿਧਾ ਹੋਵੇ, ਸੱਪ ਲੜਿਆ ਹੋਵੇ, ਕੁਛ ਹੀ ਹੋਵੇ, ਜ਼ਖਮ ਨਹੀਂ ਸਕਦਾ। ਮੇਰੇ ਕੋਲ ਰੋਜ਼ ਹੀ ਗਲੇ ਹੁੰਦੇ ਆ ਪੁੱਤ ਓਏ, ਤੇ ਤੁਸੀਂ ਤਾਂ ਖਾ ਨਹੀਂ ਸਕਦੇ ਧੀਏ।
ਹਾਂਜੀ।
ਮੈਨੂੰ ਘਰ ਦੇ ਕਹਿੰਦੇ ਸਾਡੇ ਵੀ ਤੂੰ ਰੋਟੀ ਕਿਵੇਂ ਖਾਂਦਾ? ਮੈਂ ਵੀ ਸਾਨੂੰ ਤਾਂ ਉਹੀ ਹੈ ਵੀ ਤੂੰ ਇੰਨੇ ਗੰਦੇ ਨੂੰ ਹੱਥ ਮਾਰਦਾ ਬਈ, ਆ ਵੇਖ ਲੈ ਬਾਈ ਦੇ ਪੂਰਾ ਨਿਸ਼ਾਨ ਪਾ ਦੇ, ਉਹ ਵੀ ਇੱਕ ਮਿਲਾ ਸਕਦਾ।
ਹੂੰ। ਹਾਂਜੀ। ਹਾਂਜੀ।
ਬਹੁਤ ਬੁਰਾ ਹਾਲ।
ਸਾਡੀ ਮੱਲ ਵੀ ਬਹੁਤ ਤਗੜੀ ਚੀਜ਼ ਹੈ, ਮੱਲ ਸਾਡੀ ਬੜੀ ਤਗੜੀ ਆ ਉਹ।
ਹਾਂ।
ਹਾਂਜੀ।
ਉਹ ਕਾਲੀ ਜੀ ਮਲਮ ਤਾਂ ਮਿੰਟਾਂ ਹੀ ਠੀਕ ਕਰ।
ਚੱਲ ਹਾਂ, ਮੈਂ ਤਾਂ ਠੀਕ ਹੈ, ਤੇ ਉਹਨਾਂ ਨੂੰ ਡਰ ਲੱਗਦਾ ਵੀ ਪਿੱਛੋਂ ਲੈ ਸਕਦੇ, ਕਹਿੰਦਾ ਮੈਂ ਖੁਸ਼ ਹੋ ਜਾਂਦਾ ਵੀ ਮੇਰੀ ਦਵਾਈ ਦਾ ਅਸਰ ਕਰਨ ਲੱਗ ਗਈ, ਮਾਸ ਮਿਲਾ ਦੂਗੀ।
ਹਾਂ।
ਹਾਂਜੀ।
ਮੈਂ ਤਾਂ ਨਸੂਰਾਂ ਪੱਕ ਜਾਂਦੀਆਂ ਸੀ ਬੁੜੀਆਂ ਨੂੰ ਬਹੁਤ ਜ਼ਿਆਦਾ।
ਹਾਂ, ਉਹ ਤੇ ਲਾ ਦੇ, ਵਧੀਆ ਚੀਜ਼ ਹੈ, ਕਿਤੇ ਮਰਜ਼ੀ ਲਾ ਲੈ ਬਾਈ ਉਹ, ਕਿਤੇ ਮਰਜ਼ੀ ਜ਼ਖਮ ਉੱਥੇ ਲਾ ਲਈ, ਕਸਰਾਲੀ ਹੋ ਗਈ, ਟੀਕਾ ਪੱਕੇ ਤੋਂ ਬਾਅਦ ਲਾਉਣੀ ਵਾ ਡਾਕਟਰ ਟੀਕੇ ਪੱਕੇ ਦੇ ਵਿੱਚ ਪੱਟੀਆਂ ਪਾਈਆਂ ਦੋ ਦੋ ਮੀਟਰ ਦੀ, ਮੈਂ ਉਹ ਲਾਉਂਦਾ ਦਵਾਈ ਜਮਾ ਟੱਲੀ।
ਹੂੰ। ਹੂੰ।
ਹਾਂ, ਮਿਲ ਗਿਆ।
ਆ ਫੇਸ ਦੀ।
ਕਿਉਂ ਨਹੀਂ ਪੁੱਤ, ਕਿਉਂ ਨਹੀਂ, ਕਿਉਂ ਨਹੀਂ ਮਿਲ ਗਿਆ। ਤਾਂ ਵੇਖੀ ਪੁੱਤ ਓਏ, ਕਿੰਨੀ ਪੁੱਤ ਆ ਇਹਦੀ ਵਾਲੀ ਭੈਣ ਵਾਲੀ ਆਪਣੀ।
ਹਾਂ, ਪਤਾ ਲੱਗ ਹੀ ਗਿਆ ਪਰ ਜ਼ਿਆਦਾਤਰ ਆ ਜਾ। Thank you ਵੀਰੇ। ਇੱਥੇ ਨਾ ਪਾਪਾ ਦੇ ਸੱਪ ਇਹਨਾਂ ਅੰਕਲ ਤੋਂ ਦਵਾਈ ਲੈ ਕੇ ਗਏ ਸੀਗੇ ਤੇ ਉਹ ਅਸੀਂ ਆਖਿਆ ਵੀ ਹੋਰਾਂ ਦਾ ਵੀ ਭਲਾ ਹੋਵੇ, ਤਾਂ ਕਰਕੇ ਅਸੀਂ ਇੱਥੇ ਕਰ ਲਏ।
ਨਾ।
ਜਾਣ ਕੇ ਜਾਣ ਕੇ ਨਹੀਂ ਉਤਰਿਆ ਸੀ ਮੈਂ, ਉਵੇਂ ਖੜੇ ਰਹੇ, ਐ ਨਹੀਂ ਵੀ ਚੱਲ ਗਏ।
ਮੈਨੂੰ ਅੱਗੇ ਦੱਸਦੇ ਆ ਸਾਰੇ। ਮਾਮਾ ਜੀ ਕਹਿੰਦੇ ਮੈਂ ਤਾਂ ਇਹਨਾਂ ਨੂੰ ਚੈੱਕ ਕਰਦਾ ਸੀ ਕਰਦੇ ਕਿਵੇਂ ਵੀ।
ਹੂੰ।
ਇੱਥੇ ਹੁਣ ਅਸੀਂ ਗੋਲ ਗੱਪੇ ਖਾਣ ਰੁਕੇ, ਪਤਾ ਨਹੀਂ ਕਿੱਥੇ।
ਗੋਲ ਗੱਪੇ ਖਾਵਾਂਗੇ, ਗੋਲ ਗੱਪੇ।
ਨਵਨ ਨਹੀਂ ਨਾਤੀ ਵੀ।
ਹਾਂ ਹਾਂ।
ਮੈਂ ਨਾਤੀ ਹੋ। ਚੁੱਪ ਚੁੱਪ ਚੁੱਪ।
ਗੇਟ ਖੋਲ ਲਿਓ ਤੇ ਮੈਂ ਆਏ ਭੱਜ ਆਉਂਗੀ ਤੇ ਮੈਂ ਕਿਹਾ ਜੇ ਚੋਰਾਂ ਨੇ ਚੱਕਣਾ ਹੋਏ ਤੇ ਰਾਹ 'ਚ ਹੀ ਚੱਕ ਲਓ। ਹੂੰ ਤੈਨੂੰ
ਥੋੜਾ ਜਿਹਾ ਬੁਖਾਰ ਹੈਗਾ। ਭੈਣਾ ਭੈਣਾ ਕੱਲ ਬਾਹਲਾ ਹੋਊਗਾ। ਰੋਣੇ ਕਾ ਲੈ, ਰੋਣੇ ਕਾ ਤਾਂ ਦੋਨੇ ਰੋਈ ਜਾਂਦੀਆਂ ਲੈ,
ਮੇਰੀ ਦੀਦੀ ਹੈ।
ਹੈ
ਮੇਰੀ ਦੀਦੀ ਹੈ।
ਰੋਈ ਜਾਂਦੀਆਂ ਮੇਰੀ ਦੀਦੀ ਹੈ ਕਹਿ ਕੇ।
ਸਤਿ ਸ਼੍ਰੀ ਅਕਾਲ ਜੀ।
ਕੰਨ ਕਦੋਂ ਬਣਵਾਏ ਸੀ?
ਉਹ ਕੱਲ ਹੀ ਦੁਖੀ ਨਾ ਜਾਣਾ।
ਅੱਛਾ, ਕਿੰਨੇ ਸੋਹਣੇ ਲੱਗਦੇ ਆ ਨਾ।
ਹਾਂ, ਜੂਨ ਚ ਬਣਾਏ।
ਲੈ ਫਿਰ ਸਾਡੀ ਵੀ ਮੰਮੀ ਆ ਭਰਾ ਉਹ।
ਨਹੀਂ ਨਹੀਂ,
ਆ ਜਾ ਬੈਠ, ਅਸੀਂ ਆ ਕੇ ਗੱਲਾਂ ਸੁਣਾਉਣ ਵਾਲੀ ਤਾਂ ਹੁਣ ਪਹੁੰਚੀ ਆ।
ਪਿੰਕੀ ਭੂਆ ਹੈ।
ਕਿਉਂ ਆਹੋ, ਉਹਨਾਂ ਨੂੰ ਲਿਆਂਦਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਅਸੀਂ ਚੱਲੇ ਆ ਦੂਜੇ ਮਾਮੇ ਕੋਲ। ਆ ਵੀ ਨਾਲ ਜਾਂਦਾ ਕਿ ਕਿਵੇਂ ਕਿਵੇਂ?
ਉਵੇਂ ਉਵੇਂ
ਅਸੀਂ ਪਹੁੰਚੇ ਆ ਰਾਤ ਨੂੰ ਨੈਕਸਟ ਡੈਸਟੀਨੇਸ਼ਨ। ਸਤਿ ਸ਼੍ਰੀ ਅਕਾਲ ਮਾਮਾ ਜੀ।
ਅਸੀਂ ਫਿਰ ਸੁੱਤਿਆਂ ਨੂੰ ਉਠਾ ਲੈਂਦੇ।
ਮਾਮਾ ਜੀ ਇੱਥੇ ਪਏ ਹੋਣੇ। ਅਸੀਂ ਤਾਂ ਕਾਰ ਦੀਆਂ ਵਧਾਈਆਂ ਦੇਣ ਆਏ ਆ। ਇਹ ਦਿੱਤੀ ਹੈ ਨਵੀਂ ਦੀ ਤੇ ਨਵੀਂ ਦੀ ਨੇ ਕਾਰ ਲੈ ਕੇ ਦਿੱਤੀ ਹੈ।
ਸਹਿਰੀ ਕਣ ਲਈ ਸੀ।
ਨੂੰ ਤਾਂ ਕੁੱਤੇ ਦੀ ਵੇਟ ਹੈ। ਕੀ ਉਹ ਡਰ ਗਿਆ। ਉਹਨੇ ਤਿੰਨ ਜਾਣੇ ਆਪਦੇ ਵਰਗੇ ਦੇਖ ਲਏ, ਚਿੱਟੇ ਚਿੱਟੇ। ਗੰਦਾ ਆ।
ਮੂੰਹ ਦੇਖੀ, ਮੈਂ ਤਾਂ ਮੂੰਹ ਨੂੰ ਦੇਖ ਕੇ ਹੀ ਮੈਂ ਕਿਹਾ ਕੀ ਕਰ ਰਿਹਾ,
ਐ ਸੀ ਨਿੱਕਾ ਜਿਹਾ। ਉਹ ਦੇਖਦਾ ਵੀ ਟੀਕਾ ਟੂਕਾ ਤਾਂ ਨਹੀਂ ਲਾਉਂਦੇ।
ਡਰ ਗਿਆ।
ਡਰ ਗਿਆ ਨੇ, ਡਰਾਇਆ ਪਤਾ ਨਹੀਂ ਕੀ ਇਹ ਇਹ ਚੀਜ਼ ਛੱਡੀ ਸੀ ਉਹਨੇ।
ਕੁਛ ਤੁਹਾਨੂੰ ਕੁਛ ਤਿੰਨ
ਵੀਡੀਓ ਬਣਾਈ ਨਹੀਂ ਸੀ ਉਦੋਂ, ਇਹ ਕੀ ਭੱਜਿਆ ਹੋਇਆ ਸੀ ਐਂ। ਇਹ ਪਤਾ ਨਹੀਂ ਕੀ ਬੋਲੀ, ਨਾਲ ਤਾਂ ਪਿੱਛੇ ਹਟ ਗਿਆ।
ਬਣਾਈ ਸੀ।
ਉੱਥੇ ਉੱਥੇ ਇੱਕ ਤਾਂ ਬੰਦਾ
ਸਿਆਲ ਚ ਹਾਂ, ਫਿਰ ਇਹਨਾਂ ਦੇ ਪਸ਼ੂ
ਬਣਾਤੀ ਹੈ ਕਹਿੰਦਾ ਆਇਆ ਕਰਮਨ ਨੇ ਚੀਕ ਜੀ ਮਾਰੀ ਹਾਂ।
ਕਰਮਨ ਨੂੰ ਦੇਖ ਕੇ ਭੱਜਿਆ ਸੀ।
ਇੱਕ ਤੈਨੂੰ ਦੱਸ ਕੇ ਤਾਂ ਹਟੀ ਆ ਕਹਾਣੀ ਵੀ ਪੋ ਬਾਹਰ ਗੇੜਾ ਦੇ ਆਊਗਾ ਤੇ ਪੋਟੀ ਘਰੇ ਆ ਕੇ ਕਰੂਗਾ।
ਤੇ ਬਲਵੀਰ ਨੂੰ ਦੱਸ ਕੇ ਕੌਣ ਆਊ?
ਤੇ ਬਸ
ਰੈਂਪੀ ਤਾਂ ਤੈਨੂੰ ਸਾਡੇ ਘਰੇ ਪੈ ਜਾਂਦੀ ਸੀ।
ਇੱਕ ਹੋਰ ਹੈਗੀ ਪਿੰਡ ਭੂਆ ਨਿੱਕੀ।
ਹੂੰ ਪਿੰਕੀ ਫਿਰ ਤਾਂ ਨਿੱਕੀ ਪਿੰਕੀ ਸਾਡੇ ਨਾਲ ਆਈ।
ਉਹ ਵੇਖੀ, ਉਹ ਵੇਖੀ।
ਜੇ ਉਹਨਾਂ ਨੇ ਵਲੌਗ ਦੇਖ ਲਿਆ ਨਾ ਅੰਮਾ, ਉਹ ਜੇ ਉਹਨਾਂ ਨੇ ਵਲੌਗ ਦੇਖ ਲਿਆ ਨਿੱਕੀ ਪਿੰਕੀ।
ਮੈਂ ਕਿਹਾ ਵੀ ਤੂੰ ਕੰਮ ਕਿੱਥੇ ਕਰਦੀ ਆ, ਤੂੰ ਤਾਂ ਅਗਲੀ ਨੂੰ ਉਂਗਲਾਂ ਤੇ ਨਚਾਉਂਦੀ ਆ ਤੇ।
ਤੇ ਹਾਂ, ਵਾਸ਼ ਬੇਸਿਨ ਜੇ ਧੋਈ ਜਾਂਦੀ ਸੀ, ਮੈਂ ਚਾਚੀ ਨੂੰ ਉਂਗਲ ਮਾਰਤੀ, ਚੁੱਪ। ਤਿੰਨਾਂ ਨੂੰ ਦਵਾ ਨੂੰ ਸੀ, ਚਾਚੀ ਦੀ ਮਾਂ ਆਈ, ਜਸ਼ਨ ਤੇ ਉਹ ਤਿੰਨੇ ਆਏ ਆਏ ਕਰਕੇ ਤੇ ਬੱਚਾ ਈ।
ਅੱਛਾ, ਹਾਂ,
ਜਦੋਂ ਉਹ ਬੋਲਦੀਆਂ ਸੀ ਐ ਕਰ ਦਿੰਦੀ ਸੀ।
ਤੇ ਜਸਨ ਕਹਿੰਦੀ ਵੀ ਰੋਟੀਆਂ ਪਕਾਇਆ, ਉਹ ਕਹਿੰਦੀ ਉਹ ਸਾਰਾ ਕਰਦੀ ਐ ਤੇ ਇਹ ਉਂਗਲਾਂ ਤੇ ਨਚਾਉਂਦੀ ਐ ਅਗਲੇ ਨੂੰ। ਮੈਂ ਕਿਹਾ ਤੇ ਕਹਿੰਦੀ ਹੁਣ ਮੈਥੋਂ ਕੰਮ ਲੈਂਦੇ ਆ, ਹੁਣ ਕਹਿੰਦੀ ਰਾਤ ਵਾਲੇ ਭਾਂਡੇ ਕਹਿੰਦੀ ਇਕੱਠੇ ਕਰਕੇ ਰੱਖ ਦਿੰਦੇ, ਕਹਿੰਦੇ ਨੇ ਇੱਕ ਮਾਂਜੇ ਨਾ ਮਾਂਜੇ। ਇੱਥੇ ਏਡੇ ਗੱਲਾਂ ਮਾਰ, ਉਹ ਕਹਿੰਦੀ ਹੋਰ ਇੱਕ ਮਾਂਜਦੀ ਆ ਭਾਂਡੇ।
ਅੱਛਾ।
ਮੈਂ ਆਖਿਆ ਵੀ ਏਕਮ ਤਾਂ ਐ ਆਂਦੀ ਆ।
ਬੈਠਾ ਨਾ।
ਓਹੋ, ਕੁੱਤੇ ਤੇ ਰੇਲ ਹੀ ਬਣਾਤੀ ਵਿਚਾਰੇ ਦੀ।
ਹੂੰ।
ਕਰਮਨ ਨੇ ਬਣਾਈ ਸੀ ਮਾੜੀ ਚੀਕ ਚਕਾ।
ਐਪ ਨਾ ਥੱਲੇ ਦੇ ਦੀਆਂ। ਚਲੋ।
ਆ ਗਏ ਅਸੀਂ, ਆ ਗਏ, ਆ ਗਏ ਅਸੀਂ, ਆ ਗਏ।
ਮੈਂ ਤਾਂ ਲੋਕ ਕੰਢੇ ਖੜੇ ਹੋ ਜਾਂਦੇ ਜਦੋਂ ਐ ਭੱਜ।
ਹਾਂ, ਪਾਪਾ ਨੂੰ ਤੱਕ ਬਹਿ ਜਾਂਦੇ।